A B P ਸਾਂਝਾ ਤੁਹਾਨੂੰ ਰੱਖੇ ਅੱਗੇ।
Melbourne test ਦੇ ਦੂਜੇ ਦਿਨ murli vijay ਨੇ ਦਮਦਾਰ ਪਾਰੀ ਖੇਡੀ। ਦਿਨ ਦੀ ਖੇਡ ਖਤਮ ਹੋਣ ਤੱਕ murli vijay ਪਚਵੰਜਾ ਦੌੜਾਂ ਬਣਾ ਕੇ ਨਾਬਾਦ ਸਨ। ਆਸਟ੍ਰੇਲੀਆਈ ਟੀਮ ਦੇ ਪੰਜ ਸੌ ਤੀਹ ਦੌੜਾਂ ਬਣਾਉਣ ਮਗਰੋਂ ਭਾਰਤੀ ਟੀਮ ਨੂੰ ਮੁਕਾਬਲੇ 'ਚ ਬਣੇ ਰਹਿਣ ਲਈ ਮਜ਼ਬੂਤ ਸ਼ੁਰੂਆਤ ਦੀ ਲੋੜ ਸੀ ਤੇ vijay ਨੇ ਭਾਰਤ ਨੂੰ ਇਹ ਮਜ਼ਬੂਤ ਸ਼ੁਰੂਆਤ ਦਿੱਤੀ। murli vijay ਨੇ ਦਮਦਾਰ ਬੱਲੇਬਾਜ਼ੀ ਕਰਦਿਆਂ ਕਿਸੇ ਵੀ ਆਸਟ੍ਰੇਲੀਆਈ ਗੇਂਦਬਾਜ਼ ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦਿੱਤਾ। murli vijay ਨੇ ਧਵਨ ਨਾਲ ਮਿਲ ਕੇ ਪਹਿਲੇ ਵਿਕਟ ਲਈ ਪਚਵੰਜਾ ਦੌੜਾਂ ਜੋੜੀਆਂ। ਜਦ ਧਵਨ ਦਾ ਵਿਕਟ ਡਿੱਗਿਆ ਤਾਂ vijay ਨੇ ਹੋਰ ਵੀ ਸੰਭਲ ਕੇ ਖੇਡਣਾ ਸ਼ੁਰੂ ਕੀਤਾ ਅਤੇ ਦਿਨ ਦੀ ਖੇਡ ਮੁੱਕਣ ਤੱਕ ਆਪਣਾ ਵਿਕਟ ਬਚਾਏ ਰੱਖਿਆ। murli vijay ਨੇ ਪੂਰੀ ਸੀਰੀਜ਼ ਦੌਰਾਨ ਦਮਦਾਰ ਖੇਡ ਵਿਖਾਈ ਹੈ। ਇਹ murli vijay ਦਾ ਸੀਰੀਜ਼ 'ਚ ਤੀਜਾ ਅਰਧ ਸੈਂਕੜਾ ਹੈ। ਇਸ ਤੋਂ ਇਲਾਵਾ murli vijay ਇੱਕ ਸੈਂਕੜਾ ਵੀ ਜੜ ਚੁੱਕੇ ਨੇ। ਐਡੀਲੇਡ 'ਚ ਖੇਡੇ ਗਏ ਪਹਿਲੇ test 'ਚ murli vijay ਨੇ ਤਰਵੰਜਾ ਅਤੇ ਨੜਿਨਵੇਂ ਦੌੜਾਂ ਦੀਆਂ ਪਾਰੀਆਂ ਖੇਡੀਆਂ। ਫਿਰ ਬ੍ਰਿਸਬੇਨ 'ਚ murli vijay ਨੇ ਇੱਕ ਸੌ ਚੁਤਾਲੀ ਅਤੇ ਸਤਾਈ ਦੌੜਾਂ ਦਾ ਯੋਗਦਾਨ ਪਾਇਆ ਤੇ ਹੁਣ melbourne 'ਚ ਵੀ murli vijay ਹਿੱਟ ਸਾਬਿਤ ਹੋਏ। ਵੇਖਣ ਲਾਇਕ ਰਹੇਗਾ ਕਿ murli vijay ਆਪਣੀ ਇਸ ਪਾਰੀ ਨੂੰ ਤੀਜੇ ਦਿਨ ਦੀ ਖੇਡ ਦੌਰਾਨ ਕਿੰਨਾ ਅੱਗੇ ਵਧਾ ਸਕਦੇ ਨੇ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।